ਸ਼ੰਭੂ ਬਾਰਡਰ 'ਤੇ ਕਿਸਾਨ ਨੌਜਵਾਨ ਦੀ ਮੌਤ ਦੇ ਵਿਰੋਧ 'ਚ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇਅ ਕੀਤਾ ਜਾਮ। ਅੱਜ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਦੀ ਪ੍ਰਧਾਨਗੀ ਹੇਠ ਗੁਰਦਾਸਪੁਰ, ਜੰਮੂ, ਅੰਮ੍ਰਿਤਸਰ ਵਿਖੇ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ 'ਤੇ ਅੰਦੋਲਨ ਕਰ ਰਹੇ ਕਿਸਾਨਾਂ ਤੋਂ ਹੋ ਰਹੇ ਅੱਤਿਆਚਾਰ ਅਤੇ ਇਸ ਦੌਰਾਨ ਕਿਸਾਨਾਂ ਦੀ ਹੋਈ ਮੌਤ ਦੇ ਵਿਰੋਧ 'ਚ ਗੁਰਦਾਸਪੁਰ ਦੇ ਬੱਬਰੀ ਬਾਈਪਾਸ 'ਤੇ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇਅ ਜਾਮ ਕਰਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਇੰਦਰਪਾਲ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸ਼ਹਿ ਤੇ ਹਰਿਆਣਾ ਪੁਲਿਸ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ ਅਤੇ ਸਿੱਧੀਆਂ ਗੋਲੀਆਂ ਚਲਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਬੀਤੇ ਦਿਨੀਂ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ।
ਮੈਂ ਗੁਰਕੀਰਤ ਸਿੰਘ ਹਾਂ ਜੀ, ਗਜਨੀਪੁਰ ਹਲਕਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ ਗੁਰਦਾਸਪੁਰ। ਵੇਖੋ ਜੀ, ਅੱਜ ਦਾ ਏਜੰਡਾ ਸਾਡਾ ਸੀਗਾ ਜੋ ਸਾਡੇ ਰਾਸ਼ਟਰੀ ਪ੍ਰਧਾਨ ਚੜੂਨੀ ਸਾਹਿਬ ਵੱਲੋਂ ਜਿਹੜੇ ਆਈ ਸੀਗਾ ਕਾਲ ਵੀ ਸਾਡੇ ਜਿਹੜੇ ਕੱਲ ਨੌਜਵਾਨ ਸ਼ਹੀਦ ਹੋਇਆ ਵਾ ਖਨੌਰੀ ਬਾਰਡਰ ਤੇ, ਜਿਹਦੇ ਸਿਰ ਵਿੱਚ ਗੋਲੀ ਵੱਜਣ ਕਾਰਨ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ ਆ, ਤੇ ਉਸ ਚੱਕਰ ਦੇ ਵਿੱਚ, ਉਸ ਡੈਜ਼ਿਗਨੇਸ਼ਨ ਦੇ ਵਿੱਚ ਅਸੀਂ ਜਿਹੜਾ ਅੱਜ ਬੱਬਰੀ ਹਾਈਵੇ ਜਾਮ ਕੀਤਾ ਹੋਇਆ ਸੀਗਾ। ਤੇ ਸਾਡੇ ਜਿਹੜੇ ਪੰਜਾਬ 'ਚ ਬਾਕੀ ਵੀ ਵਰਕਰ ਨੇ, ਜਿੱਦਾਂ ਵਲੰਟੀਅਰ ਨੇ, ਉਹਨਾਂ ਸਾਰਿਆਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਤੇ ਮੀਨ ਕਿ ਇਸ ਡੈਜ਼ਿਗਨੇਸ਼ਨ ਨੂੰ ਇਹ ਅੰਜਾਮ ਦਿੱਤਾ ਸੀ। ਨੈਸ਼ਨਲ ਹਾਈਵੇ ਸਾਨੂੰ ਇਸ ਕਰਕੇ ਜਾਮ ਕਰਨੇ ਪਏ, ਇੱਕ ਤੇ ਅਸੀਂ ਉਸ ਵੀਰ ਨੂੰ ਸ਼ਰਧਾਂਜਲੀ ਦੇ ਸ਼ਹੀਦੀ ਜਿਹੜੀ ਦਿੱਤੀ ਆ ਉਸ ਕਰਕੇ, ਇੱਕ ਅਸੀਂ ਸਰਕਾਰ ਨੂੰ ਜਿਹੜਾ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਹਾਂ, ਜਿਹੜੇ ਇਹ ਕਹਿੰਦੇ ਆ ਵੀ ਪਿੰਡਾਂ 'ਚ ਨੌਜਵਾਨ ਵਗੈਰਾ ਵੀ ਨਹੀਂ ਨਿਕਲਦੇ, ਅਸੀਂ ਉਹ ਵੀ ਦਿਖਾਉਣਾ ਚਾਹੁੰਦੇ ਵੀ ਅੱਜ ਕਿੰਨੀ ਵੱਡੇ ਗਿਣਤੀ ਵਿੱਚ ਇਕੱਠ ਹੋਇਆ ਸੀਗਾ ਜੀ ਨੌਜਵਾਨਾਂ ਦਾ, ਤੇ ਉਸ ਚੱਕਰ ਦੇ ਵਿੱਚ ਅਸੀਂ ਅੱਜ ਇਹ ਕੀਤਾ ਸੀਗਾ।
ਮੈਂ ਲਵਪ੍ਰੀਤ ਸਿੰਘ ਮੰਨਾ, ਜ਼ਿਲ੍ਹਾ ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਜੋ ਕੱਲ ਘਟਨਾ ਵਾਪਰੀ ਆ ਖਨੌਰੀ ਬਾਰਡਰ ਤੇ, ਇੱਕ ਕਿਸਾਨ ਨੌਜਵਾਨ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਹਰਿਆਣਾ ਪੁਲਿਸ ਵੱਲੋਂ, ਉਸ ਦੇ ਇਨਸਾਫ ਦਿਵਾਉਣ ਲਈ ਜਿਹੜਾ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਜੀ ਵੱਲੋਂ ਕਾਲ ਦਿੱਤੀ ਗਈ ਸੀ 12 ਵਜੇ ਤੋਂ ਲੈ ਕੇ 2 ਵਜੇ ਤੱਕ, ਤੇ ਅਸੀਂ ਜਿਹੜਾ ਬੱਬਰੀ ਹਾਈਵੇ ਜਾਮ ਕੀਤਾ ਸੀ ਤੇ ਇਸ ਦੇ ਵਿੱਚ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਇੱਕ ਆਉਣ ਦਾ ਜਿਹੜਾ ਸਬੂਤ ਦਿੱਤਾ। ਬਹੁਤ ਜ਼ਿਆਦਾ ਜਿਹੜਾ ਇਹ ਅਸਰ ਪਿਆ ਹੋਇਆ ਤੇ ਦਿਖ ਵੀ ਰਿਹਾ ਆ, ਕਿਉਂਕਿ ਸਰਕਾਰ ਇਸ ਵਾਰ ਪਿਛਲੀ ਵਾਰ ਦੇ ਅੰਦੋਲਨ ਦੇ ਨਾਲੋਂ ਜ਼ਿਆਦਾ ਜਿਹੜੇ ਆ ਸਖਤ ਜਿਹੜੇ ਪ੍ਰਬੰਧ ਕੀਤੇ ਗਏ ਆ। ਕਿਤੇ ਨਾ ਕਿਤੇ ਪੰਜਾਬ ਦੇ ਕੋਲੋਂ ਜਿਹੜਾ ਆ ਸੈਂਟਰ ਸਰਕਾਰ ਡਰਦੀ ਆ, ਕਿਉਂਕਿ ਜਦੋਂ ਵੀ ਕੋਈ ਪ੍ਰੋਟੈਸਟ ਹੁੰਦਾ ਤੇ ਪੰਜਾਬ ਜਿਹੜਾ ਸ਼ੁਰੂ ਕਰਦਾ ਆ ਤੇ ਅੰਦੋਲਨ ਫਿਰ ਸਾਰੇ ਹੀ ਦੇਸ਼ਾਂ ਦੇ ਵਿੱਚ ਜਿਹੜਾ ਉਹ ਚੱਲ ਪੈਂਦਾ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ, ਸਾਨੂੰ ਕੋਈ ਚਾਅ ਨਹੀਂ, ਸਾਡੇ ਵੀ ਬੱਚੇ ਨੇ, ਸਾਡੇ ਪਰਿਵਾਰ ਨੇ। ਅਸੀਂ ਸੜਕਾਂ ਰੋਕਣ ਦੇ ਵਿੱਚ ਅਸੀਂ ਖੁਸ਼ ਨਹੀਂ, ਅਸੀਂ ਆਪਣੀ ਜਨਤਾ ਨੂੰ ਜਿਹੜਾ ਟ੍ਰੈਫਿਕ ਜਾਮ ਕਰਕੇ ਚਾਹੇ ਦੁੱਖ ਨਹੀਂ ਦੇਣਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ, ਗੰਦੀਆਂ ਰਾਜਨੀਤੀਆਂ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਹੋਇਆ ਇਸ ਤਰ੍ਹਾਂ ਸਾਡੇ ਹੱਕ ਲੈਣ ਲਈ।